ਹਾਂਜੀ, ਅੱਜ ਸੂਰਜ ਦੇਵਤਾ ਦੀ ਗੱਲ ਕਿ ਸੂਰਜ ਜਿਹੜਾ ਹੈ ਉਹ ਸਭ ਨੂੰ ਊਰਜਾ ਨਾਲ ਭਰਪੂਰ ਕਰਨ ਵਾਲਾ ਹੈ। ਤਾਂ ਸੂਰਜ ਨੂੰ ਜਿਹੜਾ ਹੈ ਦੇਵਤਾ ਮੰਨਿਆ ਗਿਆ ਸਾਡੇ ਪੁਰਾਣਾਂ ਦੇ ਵਿੱਚ ਹੈ, ਸਾਰੀ ਸ੍ਰਿਸ਼ਟੀ ਨੂੰ ਚਲਾਉਣ ਵਾਲਾ ਹੈ, ਇਸ ਨੂੰ ਮੰਨਿਆ ਗਿਆ ਹੈ। ਤਾਂ ਅੱਜ ਥੋੜ੍ਹੀ ਜਿਹੀ ਗੱਲ ਉਸ 'ਤੇ ਕਿ ਸਾਨੂੰ ਵੀ ਇਸ ਦੀ ਜਿਹੜੀ ਆ ਊਰਜਾ ਲੈਣੀ ਬਹੁਤ ਜ਼ਰੂਰੀ ਹੈ। ਜਿਵੇਂ ਛੋਟਾ ਬੱਚਾ ਹੁੰਦਾ ਤਾਂ ਉਸਨੂੰ ਅਸੀਂ ਜਦੋਂ ਚੜ੍ਹਦਾ ਸੂਰਜ ਹੁੰਦਾ, ਉਸਨੂੰ ਪੰਦਰਾਂ ਵੀਹ ਮਿੰਟ ਕੱਪੜੇ ਨਾਲ ਢੱਕ ਕੇ ਉਹਨੂੰ ਸੂਰਜੀ ਐਨਰਜੀ ਦਿੰਦੇ ਹਾਂ ਕਿ ਉਹਦੀ ਅੱਛੀਆਂ ਬੋਨਸ ਅੱਛੀਆਂ ਹੋਣ। ਤਾਂ ਤਕਰੀਬਨ ਮਤਲਬ ਵੀ ਉਹ ਸਾਲ ਦੋ ਸਾਲ ਤਾਂ ਬੱਚੇ ਨੂੰ ਜ਼ਰੂਰ ਅਸੀਂ ਨਵਾ ਕੇ ਜਾਂ ਕੁਛ ਉਹਨੂੰ ਧੁੱਪ 'ਚ ਲੇਟਾਉਂਦੇ ਹਾਂ। ਤਾਂ ਅੱਜ ਮੈਂ ਗੱਲ ਜਿਹੜੀ ਹੈ ਉਹ ਆਫਟਰ ਸਿਕਸਟੀ ਇਅਰਸ ਦੇ ਲੋਕਾਂ ਦੀ ਕਰ ਰਹੀ ਹਾਂ। ਮੈਂ ਖੁਦ ਹੀ ਸਿਕਸਟੀ ਤੋਂ ਪਾਰ ਹਾਂ। ਤਾਂ ਉਹਦੇ ਵਿੱਚ ਵੀ ਸਾਨੂੰ ਜਿਹੜਾ ਹੈ ਆਪਣੀਆਂ ਬੋਨਸ ਨੂੰ ਥੋੜ੍ਹਾ ਤਰੋ ਤਾਜ਼ਾ ਰੱਖਣ ਵਾਸਤੇ ਤਾਂ ਸਾਨੂੰ ਜਿਹੜੀਆਂ ਤੀਹ ਤੋਂ ਚਾਲੀ ਮਿੰਟ, ਕਿਉਂਕਿ ਅਸੀਂ ਫ੍ਰੀ ਵੀ ਹੋ ਜਾਂਦੇ ਹਾਂ ਥੋੜ੍ਹਾ, ਤਾਂ ਸੁਬਾਹ ਦੀ ਜਿਹੜੀ ਸੂਰਜ ਦੀ ਊਰਜਾ ਹੈ ਉਹਦੇ ਨਾਲ ਸਾਨੂੰ ਆਪਣੇ ਆਪ ਨੂੰ ਭਰਪੂਰ ਰੱਖਣਾ ਚਾਹੀਦਾ। ਤਾਂ ਸੂਰਜ ਦੀ ਜਿਹੜੀ ਹੈ ਉਹ ਉਹਦੇ ਵਿੱਚ ਬੈਠਣਾ ਸੁਬਾਹ ਦੇ, ਜੇ ਨਹੀਂ ਟਾਈਮ ਲੱਗਦਾ ਤਾਂ ਦਿਨ 'ਚ ਵਿੱਚ ਬੈਠ ਜਾਓ ਤੀਹ ਵੀਹ ਪੱਚੀ ਮਿੰਟ। ਅੱਛਾ, ਨਹੀਂ ਵੀ ਟਾਈਮ ਲੱਗਦਾ ਤਾਂ ਪੰਦਰਾਂ ਪੰਦਰਾਂ ਮਿੰਟ ਲੈ ਲਓ ਹੈਗਾ ਵੀ ਜਿਸ ਤਰ੍ਹਾਂ ਵੀ ਤੁਹਾਡਾ ਮਨ ਕਰਦਾ ਹੈਗਾ। ਤਾਂ ਦੇਖੋ, ਬਾਹਰਲੇ ਕੰਟਰੀਜ਼ ਦੇ ਲੋਕ, ਉੱਥੇ ਧੁੱਪ ਨਹੀਂ ਹੁੰਦੀ, ਤਾਂ ਉਹ ਕਿੰਨਾ ਪੈਸਾ ਖਰਚ ਕਰਕੇ ਗੋਆ ਵਗੈਰਾ ਜਾਂ ਹੋਰ ਕਿਸੇ ਸਿਟੀ ਦੇ ਵਿੱਚ ਸਿਰਫ ਉਹ ਧੁੱਪ ਲੈਣ ਲਈ, ਆਪਣੇ ਆਪ ਨੂੰ ਐਨਰਜੀ ਭਰਪੂਰ ਕਰਨ ਦੇ ਲਈ ਉਹ ਇੰਨੇ ਪੈਸੇ ਖਰਚਦੇ ਆ। ਸਾਡੇ ਇੰਡੀਆ ਦੇ ਵਿੱਚ ਤਾਂ ਬਿਲਕੁਲ ਹੀ ਫ੍ਰੀ ਹੈ ਇਹ ਊਰਜਾ ਜਿਹੜੀ ਹੈਗੀ ਆ। ਤਾਂ ਇਹ ਜ਼ਰੂਰ ਲੈਣੀ ਸਾਨੂੰ ਆਫਟਰ ਸਿਕਸਟੀ, ਕਿ ਨਹੀਂ ਤਾਂ ਅਸੀਂ ਵਿਟਾਮਿਨ ਡੀ ਦੇ ਪਾਊਚਿਸ ਜਾਂ ਅੱਜ ਕੱਲ੍ਹ ਸੋਲਿਊਸ਼ਨ ਆਉਣ ਲੱਗ ਗਏ, ਬਸ ਉਹੀ <laughs> ਪੀਂਦੇ ਹਾਂ ਅਸੀਂ। ਤਾਂ ਥੋੜ੍ਹਾ ਜਿਹਾ ਟਾਈਮ ਕੱਢ ਕੇ ਅਸੀਂ ਜਿਹੜਾ ਹੈ ਸੂਰਜ ਦੇ ਵਿੱਚ ਜ਼ਰੂਰ ਬੈਠੀਏ ਆਪਣੇ ਆਪ ਨੂੰ, ਆਪਣੀ ਬਾਡੀ ਨੂੰ ਠੀਕ ਕਰਨ ਵਾਸਤੇ, ਰਿਪੇਅਰ ਕਹਿ ਲਓ ਸਿਕਸਟੀ ਇਅਰਸ ਤੋਂ ਬਾਅਦ ਤਾਂ ਤਾਂ ਉਹਨੂੰ ਕਰਨ ਵਾਸਤੇ। ਅਤੇ ਉਹਦੇ ਨਾਲ ਅਸੀਂ ਦੋ ਕੰਮ ਕਰਨੇ ਆ, ਇੱਕ ਤਾਂ ਸੂਰਜੀ ਊਰਜਾ ਲੈਣੀ ਹੈ, ਇੱਕ ਡੀਪ ਬਰੀਥਿੰਗ ਕਰਨੀ ਹੈ ਹੈ ਤਾਂ ਇਹੀ ਮੇਰਾ, ਕਿਉਂਕਿ ਮੇਰੇ ਨਾਲ ਖੁਦ ਇਹ ਵਾਪਰ ਰਿਹਾ, ਤਾਂ ਮੈਂ ਤੁਹਾਡੇ ਨਾਲ ਇਹ ਸ਼ੇਅਰ ਕਰਨਾ ਚਾਹੁੰਦੀ ਹਾਂ। ਤਾਂ ਬਹੁਤ ਹੀ ਵਧੀਆ ਲੱਗੇਗਾ ਤੁਹਾਨੂੰ ਜਦੋਂ ਤੁਸੀਂ, ਮਤਲਬ ਵੀਹ ਪੱਚੀ ਦਿਨ ਹੋ ਗਏ ਮੈਂ ਵੀ ਐਕਸਪੀਰੀਅੰਸ ਕਰਦੀ ਹਾਂ, ਅਤੇ ਕਾਫੀ ਤੁਹਾਡੀਆਂ ਬੋਨਸ ਜਿਹੜੀਆਂ ਨੇ ਉਹ ਉਹਨਾਂ ਨੂੰ ਇਫੈਕਟ ਹੁੰਦਾ। ਤਾਂ ਜਿਹੜੀ ਸੂਰਜੀ ਐਨਰਜੀ ਆ, ਇਹ ਇੱਕ ਮਤਲਬ ਬਹੁਤ ਹੀ ਫਾਇਦੇਮੰਦ ਹੈ, ਜਿਹਨੂੰ ਅਸੀਂ ਬਹੁਤ ਭੱਜ ਦੌੜ ਦੀ ਜ਼ਿੰਦਗੀ 'ਚ ਸਾਰੀ ਉਮਰ ਕਦੀ ਨਹੀਂ ਉਹ ਕਰ ਸਕੇ, ਤਾਂ ਹੁਣ ਜ਼ਰੂਰ ਜਦੋਂ ਵਿਹਲੇ ਹੋਏ ਹਾਂ ਆਫਟਰ ਸਿਕਸਟੀ, ਤਾਂ ਇਹਨੂੰ ਜ਼ਰੂਰ ਲੈਣਾ ਜਿਹੜਾ ਹੈ ਬਹੁਤ ਜ਼ਰੂਰੀ ਹੈ। Thank you ਜੀ।